ਚੰਗੇ ਦੁੱਧ ਦੀਆਂ ਨੇ।
ਲੈ ਵੀ ਦੋਸਤੋ, ਆਏ ਸ਼ੁੱਕਰਵਾਰ ਨੂੰ ਮਾਨਸਾ ਮੰਡੀ ਲੱਗਦੀ, ਉੱਥੇ ਪਹੁੰਚੇ ਸੀਗੇ ਤੇ ਚਾਰ ਟੌਪ ਦੇ ਨਗੀਨੇ ਖੜੇ ਆ ਤੇ ਕਰਾਉਣੇ ਆ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਨੇ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ।
ਕੈ ਪਸ਼ੂ ਲੈ ਕੇ ਆਏ ਹੋ?
ਚਾਰ ਜੀ।
ਕਿਵੇਂ ਅੱਜ ਮੰਡੀ ਦਾ ਮਾਹੌਲ?
ਠੀਕ ਹੈ, ਮੰਦਾ ਹੈ ਜੀ।
ਮੰਦਾ ਹੈਗਾ ਅੱਜ? ਅੱਜ ਧਨੌਲਾ ਮੰਡੀ ਸੀ ਨਾ?
ਹਾਂਜੀ ਹਾਂਜੀ।
ਠੀਕ ਹੈ, ਦਿਖਾ ਦੇ ਵੀ ਕਿਹੜੇ ਕਿਹੜੇ ਨਗ ਆ।
ਇਹ ਚਾਰੇ ਨੇ
ਚਾਰੇ। ਪਹਿਲੇ ਨੰਬਰ ਵਾਲੀ ਕਿੰਨੇ ਚਿਰ ਦੀ ਸੂਈ ਆ ਇਹ?
ਹੁਣੇ ਦੋ ਘੰਟੇ ਹੋਏ, ਜੇਰ ਜੂਰੀ ਪਈ ਹੈ ਜੀ।
ਲੈ ਵੀ ਟੌਪ ਦੀ ਮੱਝ ਆ ਦੋਸਤੋ, ਫੁੱਲ ਭਾਰੀ ਆ ਗਈ। ਜੇਰ ਜੂਰ ਪੈ ਗਈ ਵੀਰੇ?
ਦੀ ਮੈਂ ਹਾਂ, ਜੇਰ ਜੂਰ ਪਈ।
ਜੇਰ ਬਾਈ ਕਹਿੰਦਾ ਪੈ ਗਈ ਮੰਡੀ 'ਚ, ਦੋ ਘੰਟੇ ਹੋਏ ਸੂਈ ਨੂੰ
ਗੱਡੀ ਗੱਡੀ 'ਚ ਪਈ ਸੀ,
ਤੇ ਗੱਡੀ 'ਚ ਪਈ ਆ।
ਥੱਲੇ ਕੱਟਾ ਹੁਣੇ।
ਕਿਵੇਂ ਸੂਏ ਆ? ਤੀਜੇ ਸੂਏ ਮੱਝ ਆ ਦੋਸਤੋ। ਤੇ ਬਾਕੀ ਤੋਰ ਕੇ ਦਿਖਾ ਦਿੰਦੇ ਤੁਹਾਨੂੰ ਤੋਰ ਕੇ। ਮਗਰ ਕੱਟਾ ਇਹਦੇ ਹਨਾ।
ਹੂੰ।
ਕੀ ਮੁੱਲ ਵਾੜੀ ਕੀਤੇ ਦਾ
ਮੁੱਲੋਂ ਤਾਂ ਇੱਕ ਦੀ ਇੱਕ ਪੱਚੀ ਕਰਦੇ ਆ, ਦੇ ਹੋ ਜੂ ਹਜ਼ਾਰ।
ਤੇ ਦੇਣੀ ਦੂਣੀ? ਬਾਕੀ ਮਾਨਤਾਨ ਹੋ ਜੂ ਬਾਈ ਕਹਿੰਦੇ, ਇੱਕ ਪੱਚੀ ਮੁੱਲ ਕਰਦੇ ਆ। ਤਾਂ ਚੰਗੀ ਝੋਟੀ ਆ ਗਈ, ਬਹੁਤ ਚੌੜੀ ਪਈ ਆ ਪਿੱਛੋਂ ਦੋਸਤੋ। ਤੇ ਬਾਈ ਨਾਲ ਕਰਾਉਣਾ ਗੱਲਬਾਤ। ਬਾਕੀ ਬਾਈ ਕੋਲ ਹੋਰ ਵੀ ਪਸ਼ੂ ਆ। ਬਾਈ ਬਾਹਰ ਦਾ ਕੰਮ ਆਪਣਾ?
ਹਾਂਜੀ।
ਠੀਕ ਹੈ, ਆਪਣਾ ਨੰਬਰ ਬੋਲਿਓ।
ਅਠਾਨਵੇਂ ਨੌ ਸੌ ਇਕਾਹਠ ਪਚਵੰਜਾ ਸੱਤ ਇਕਵੰਜਾ, ਪਚਵੰਜਾ ਸੱਤ ਇਕਵੰਜਾ, ਸੱਤ ਇਕਵੰਜਾ।
ਅਠਾਨਵੇਂ ਨੌ ਸੌ ਇਕਾਹਠ ਪਚਵੰਜਾ ਸੱਠ ਪਚਵੰਜਾ ਸੱਤ ਇਕਵੰਜਾ ਪਚਵੰਜਾ ਸੱਤ ਇਕਵੰਜਾ।
ਹਾਂ,
ਦੋਸਤੋ ਬਾਈ ਨਾਲ ਕੰਟੈਕਟ ਕਰ ਲਓ, ਬਾਈ ਕੋਲੇ ਚਾਰ ਟੌਪ ਦੀਆਂ ਮੱਝਾਂ ਨੇ। ਤੇ ਅਗਲੀ ਮੱਝ ਵੀਰੇ ਕਿੰਨੇ ਟਾਈਮ ਦੀ ਸੂਈ ਹੈ?
ਇਹ ਵੀ ਸੂਈ ਹੋਈ ਜੀ, ਛੇ ਸੱਤ ਦਿਨਾਂ ਦੀ ਸੂਈ ਹੈ ਜੀ, ਤੇਰਾਂ ਚੌਦਾਂ ਕਿਲੋ ਦੁੱਧ ਤਿਆਰ ਹੈ।
ਇਹ ਛੇ ਸੱਤ ਦਿਨਾਂ ਦੇ ਤੇਰਾਂ ਚੌਦਾਂ ਕਿਲੋ ਦੁੱਧ ਦੀ ਮਾਲਕਣਾ। ਬਾਕੀ ਟੌਪ ਦੀਆਂ ਮੱਝਾਂ ਆ ਗਈਆਂ, ਪੂਰੀਆਂ ਭਾਰੀਆਂ ਚੌੜੀਆਂ ਆ ਗਈਆਂ ਤੇ ਕੁੰਡੇ ਸਿੰਗ ਆ ਗਏ। ਇਹਦੇ ਮਗਰ ਕੀ ਆ ਗਿਆ ਬਾਈ?
ਹੈ ਜੀ, ਇਹਦੇ ਮਗਰ ਕੱਟਾ ਹੈ ਜੀ,
ਮਗਰ ਕੀ ਆ ਬੱਚਾ? ਇਹਦੇ ਮਗਰ ਵੀ ਕੱਟਾ ਆ ਗਿਆ ਹੈ।
ਦੇਖਿਓ ਜੀ।
ਬਾਕੀ ਦੇਖ ਲਓ ਦੋਸਤੋ, ਤੁਹਾਨੂੰ ਦਿਖਾਉਣੇ ਆ ਤੋਰ ਕੇ ਮੱਝ। ਬਾਈ ਦਾ ਨੰਬਰ ਆਪਾਂ ਵੀਡੀਓ ਦੇ ਵਿੱਚ ਬੋਲਤਾ ਸੀਗਾ ਤੇ ਲਿਖ ਵੀ ਦੇਵਾਂਗੇ। ਮੋੜ ਦਾ ਬਾਈ।
ਚੱਲ ਜੀ ਹੁਣ ਨਾਲ ਇੱਕ ਕੱਟਾ ਵੀ ਲਈ।
ਲੈ ਵੀ ਦੋਸਤੋ, ਜਮਾ ਪਿਓ ਕਾਲੇ ਪਿੰਡੇ ਦੀ ਚੌੜੀ ਮੱਝ ਆ ਗਈ, ਦੋ ਨੰਬਰ ਵਾਲੀ। ਇਹਦਾ ਮੁੱਲ ਕੀ ਕਰਦੇ ਆ ਵੀਰੇ?
ਇਹਨਾਂ ਮੁੱਲ ਇੱਕ ਵੀਹ ਜੀ।
ਇੱਕ ਵੀਹ।
ਹਾਂਜੀ।
ਇਹਦਾ ਦੋਸਤੋ ਇੱਕ ਵੀਹ ਆ ਮੁੱਲ ਤੇ ਆ ਜਾਂਦੇ ਬਾਈ ਨੂੰ ਨੇੜੇ ਕਰਾਉਣੇ ਆ। ਬਾਈ ਪਿੰਡ ਕਿਹੜਾ ਆਪਣਾ?
ਅੱਕਾਂ ਵਾਲੀ ਟੋਹਾਣੇ ਲਈ, ਜ਼ਿਲ੍ਹਾ ਫਤਿਹਾਬਾਦ, ਤਹਿਸੀਲ ਟੋਹਾਣਾ।
ਪਿੰਡ ਅੱਕਾਂ ਵਾਲੀ, ਫਤਿਹਾਬਾਦ ਵਾਲੀ ਅੱਕਾਂ ਵਾਲੀ। ਠੀਕ ਆ ਦੋਸਤੋ, ਫਤਿਹਾਬਾਦ ਹਰਿਆਣੇ ਚੋਂ। ਬਾਈ ਨਾਂ ਕੀ ਆਪਣਾ?
ਗਿਆਨ ਸਿੰਘ।
ਗਿਆਨ ਸਿੰਘ। ਬਾਈ ਦਾ ਨੰਬਰ ਬੋਲਤਾ ਸੀ ਤੇ ਬਾਈ ਦੀ ਤੀਜੇ ਨੰਬਰ ਵਾਲੀ ਮੱਝ ਦਿਖਾਉਣੇ ਆ। ਇਹ ਪਤਲੇ ਪਿੰਡੇ ਦੀ ਆ ਗਈ, ਉੱਚੀ ਲੰਮੀ ਤੇ ਸਿੰਗ ਥੋੜਾ ਜਿਹਾ ਜ਼ਰੂਰ ਖੁੱਲ੍ਹਾ ਗਾ।
ਦੋਨੋਂ ਦੀ ਹੈ ਜਿਹੜੇ ਸੀਮਨ ਦੀ ਹੈ।
ਇਹਦੀ ਦੁੱਧ ਦੀ ਕਪੈਸਿਟੀ ਕਿੰਨੀ ਦਿੰਦੀ ਪਾ?
ਇਹਦੇ ਥੱਲੇ ਗਿਆਰਾਂ ਕਿਲੋ ਦੁੱਧ
ਗਿਆਰਾਂ ਕਿਲੋ ਦੁੱਧ ਦੀ ਮਾਲਕ ਆ ਦੋਸਤੋ।
ਦਾ।
ਬਾਕੀ ਉੱਚੀ ਝੋਟੀ ਬਹੁਤ ਆ ਗਈ।
ਦੇਖਿਓ, ਤੂੰ ਹਫਤਾ ਹੋ ਗਿਆ ਨਾ,
ਕਿੰਨੇ ਦਿਨ ਹੋ ਗਏ ਸੂਈ ਨੂੰ? ਇਹਨੂੰ ਹਫ਼ਤਾ ਹੋ ਗਿਆ ਜੀ। ਬਾਕੀ ਦੇਖ ਸਕਦੇ ਹੋ, ਥਣ ਹੱਥੀ ਚਵਾਈ ਵਾਲਾ ਪੂਰਾ ਵਧੀਆ, ਪੂਰੇ ਟੌਪ ਦਾ।
ਗਿਆਰਾਂ ਕਿਲੋ ਠੰਡਾ ਦੁੱਧ ਹੈ।
ਗਿਆਰਾਂ ਕਿਲੋ ਬਾਈ ਕਹਿੰਦਾ, ਗਿਆਰਾਂ ਕਿਲੋ ਤਾਂ ਇਹਨੂੰ ਕੁਛ ਵੀ ਨਹੀਂ ਰਿਹਾ ਦੁੱਧ, ਗਿਆਰਾਂ ਕਿਲੋ ਤਾਂ ਆਰਾਮ ਨਾਲ ਹੀ ਦੇਊਗੀ। ਬਾਕੀ ਥਣ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ।
ਆਈ ਮੰਗੇ
ਤੇ ਹਫਤੇ ਦੀ ਸੂਈ ਦੱਸਦੇ ਆ।
ਨਹੀਂ।
ਮੁੱਲ ਕੀ ਕੀਤਾ ਜੀ ਇਹਦਾ?
ਮੁੱਲ ਇੱਕ ਵੀ ਕਰਦੇ ਵੀਰੇ।
ਇੱਕ ਵੀਹ। ਮਾਨਤਾਨ ਕਿੰਨਾ ਕੁ ਹੋ ਜੂ ਭਰਾ ਮੇਰਾ ਸਾਰੀਆਂ ਮੱਝਾਂ 'ਚ ਹੀ?
ਹੋ ਜੂ ਇੱਕ ਪੰਦਰਾਂ ਦੇ ਦਾਂਗੇ।
ਅੱਛਾ, ਪੰਜ ਚਾਰ ਹਜ਼ਾਰ ਸਾਰੀਆਂ ਮੱਝਾਂ 'ਚ ਬਾਈ ਕਹਿੰਦਾ ਮਾਨਤਾਨ ਕਰ ਦੂਗਾ।
ਪਾਣ ਤੇ ਹੋਵੇਗਾ ਜੀ।
ਤੇ ਆ ਗਈ ਚੌਥੇ ਨੰਬਰ ਵਾਲੀ।
ਮਾਨ ਵੀ ਨਹੀਂ ਕੀ
ਇਹ ਤਾਂ ਹੋਊ ਤੀਜੇ ਚੌਥੇ ਸੂਏ, ਕਿੰਨੇ ਸੂਏ? ਦੂਸਰੇ ਸੂਏ ਆ, ਦੂਸਰੇ ਸੂਏ ਆ ਦੋਸਤੋ। ਥੋੜੀ ਲਿੱਸੀ ਜ਼ਰੂਰ ਹੈ ਝੋਟੀ, ਪਰ ਪਤਲੇ ਪਿੰਡੇ ਦੀ ਆ ਗਈ ਜਮਾ।
ਖੀਰ ਤੋਂ
ਹੂੰ
ਠੀਕ ਬੜੀ ਚੰਗੀ ਕਰਤੀ ਹੈ, ਬਾਂਗਰ ਦੀ ਹੈ, ਬਾਂਗਰ ਦੀ ਹੈ।
ਖਾਲੀ ਕਰੀ ਹੋਈ ਚੌਕੀ ਤੇ ਖਿੱਚ ਕੇ
ਆਹ ਹੁਣ ਖਾਲੀ ਕਰਕੇ ਬਾਈ ਯਾਰ।
ਖਾਲੀ ਕਰਤੀ ਹੈ ਦੋਸਤੋ ਝੋਟੀ, ਪਤਲੇ ਪਿੰਡ।
ਹਾਂ, ਵਿਕ ਗਈ ਵੀਰੇ।
ਅੱਛਾ, ਵਿਕ ਗਈ। ਚਲੋ ਦੋਸਤੋ, ਇਹ ਕਹਿੰਦੇ ਵਿਕ ਗਈ।
ਹੁਣ ਹੁਣ ਤਾਂ ਹੁੰਦੇ ਆ।
ਇਹ ਵਿਕ ਗਈ।
ਹਾਂ, ਵਿਕਰੀ ਹੈ।
ਅੱਛਾ, ਕਿੰਨਾ ਦੁੱਧ, ਕਿੰਨੇ ਦੁੱਧ ਵਾਲੀ ਸੀ ਇਹ?
ਇੱਕ ਪੰਜ ਇੱਕ ਇੱਕ ਹੀ ਸੀ ਗਿਆਰਾਂ ਕਿਲੋ, ਇੱਕ ਪੰਜ ਦੀ ਵਿਕੀ ਹੈ।
ਗਿਆਰਾਂ ਕਿਲੋ, ਇੱਕ ਪੰਜ ਦੀ ਵੇਚੀ ਆ ਬਾਈ ਹਰੇ ਨੇ। ਇਹਦੀ ਚਵਾਈ ਹੋ ਗਈ ਦੋਸਤੋ। ਤੇ ਬਾਕੀ ਇਹ ਇਹਦੀ ਤੁਹਾਨੂੰ ਵੀਡੀਓ ਤਾਂ ਹੀ ਕਰਤੀ ਵੀ ਰੇਟ ਦਾ ਵਗੈਰਾ ਪਤਾ ਲੱਗ ਜਾਂਦਾ ਵੀ ਕਿੱਥੇ ਕੁ ਰੇਟ ਚੱਲੀ ਜਾਂਦਾ।
ਥੱਲੇ ਕੱਟੀ ਹੈ।
ਗਿਆਰਾਂ ਕਿਲੋ ਦੀ ਮਾਰਕੀਟ ਇੱਕ ਲੱਖ ਪੰਜ ਹਜ਼ਾਰ ਦੀ ਵਿਕੀ ਆ ਤੇ ਖਾਲੀ ਆ ਦੋਸਤੋ ਹੁਣ ਤਾਂ ਕਰਕੇ ਇਹਦਾ ਦੱਸ ਦਿੱਤੇ। ਉਹ ਤਿੰਨ ਤੋਂ ਝੋਟੀਆਂ ਬਾਈ ਨੇ ਵੇਚੀਆਂ ਨੇ।
ਇਹਨੂੰ ਬੁਲਾ ਲਓ, ਕਰੂਗਾ ਸਾਰਿਆਂ ਨੂੰ ਮਾਨ ਤਾਂ ਚਾਚਾ।
ਤੇ
ਫਿਰ ਖੂਨ ਪਾਣੀ ਘੱਟ ਹੈ, ਉਹ ਬੜੀ ਚੰਗੀ ਹੈ।
ਗਾਂ ਦੀ ਆ ਵੀਰੇ?
ਹਾਂ, ਗਾਂ ਗਾਂ ਦੇ ਨਾ।
ਹਾਂ ਜੀ, ਨਾ ਹੀ ਬਣਾ।
ਚਲੋ ਠੀਕ ਆ, ਗਾਂ ਦੀ ਕਹਿੰਦੇ ਬਾਈ, ਕਹਿੰਦੇ ਬਣਾਉਣੀ ਨਹੀਂ। ਤੇ ਇੱਕ ਵਾਰੀ ਵੀ ਪਿੰਡ ਤੇ ਆਪਦੀ ਲੋਕੇਸ਼ਨ ਤੇ ਮੋਬਾਈਲ ਨੰਬਰ ਫੇਰ ਬੋਲ ਦੇ।
ਅਠਾਨਵੇਂ ਨੌ ਸੌ ਇਕਾਹਠ ਪਚਵੰਜਾ ਸੱਤ ਇਕਵੰਜਾ,
ਹੌਲੀ ਹੌਲੀ ਹੌਲੀ।
ਹਾਂਜੀ,
ਪਿੰਡ ਅੱਕਾਂ ਵਾਲੀ, ਤਹਿਸੀਲ ਟੋਹਾਣਾ, ਜ਼ਿਲ੍ਹਾ ਫਤਿਹਾਬਾਦ।
ਜ਼ਿਲ੍ਹਾ ਫਤਿਹਾਬਾਦ ਆ ਬਾਈ ਦਾ। ਤੇ ਤਿੰਨੇ ਟੌਪ ਦੀਆਂ ਝੋਟੀਆਂ ਨੇ। ਬਾਈ ਕਹਿੰਦਾ ਮਾਨਤਾਨ ਹੋ ਜਾਊਗਾ, ਤੇ ਫੋਨ ਕਰਕੇ ਬਾਈ ਨਾਲ ਕੰਟੈਕਟ ਕਰ ਲਿਓ। ਤੇ ਧੰਨਵਾਦ ਸਾਰਿਆਂ ਦਾ ਵੀਡੀਓ ਨਾਲ ਜੁੜਨ।
ਇਹ।